ਰਾਜਾ ਜੰਗਲ ਵਿੱਚ ਸ਼ਿਕਾਰ ਖੇਡਣ ਗਿਆ। ਅੱਗੋਂ ਇੱਕ ਹਿਰਨ ਨਿਕਲਿਆ, ਉਹਦੇ ਪਿੱਛੇ ਆਪਣਾ ਘੋੜਾ ਭਜਾਇਆ। ਫੌਜ ਵਾਲਿਆਂ ਨੂੰ ਹੁਕਮ ਦਿੱਤਾ ਕਿ ਇਹਦਾ ਸ਼ਿਕਾਰ ਮੈਂ ਕਰਾਂਗਾ। ਉਹਦੇ ਪਿੱਛੇ ਜਿਉਂ ਹੀ ਘੋੜਾ ਭਜਾਇਆ, ਹਿਰਨ ਬਹੁਤ ਦੂਰ ਨਿਕਲ ਗਿਆ। ਰਾਜਾ ਆਪਣੀ ਫੌਜ ਨਾਲੋਂ ਵਿਛੜ ਗਿਆ, ਜੰਗਲ ਵਿੱਚ ਭਟਕ ਗਿਆ ਵਿਚਾਰਾ। ਉਹਨੂੰ ਪਤਾ ਨਹੀਂ ਲੱਗਦਾ ਕਿ ਕਿਸ ਪਾਸੋਂ ਜਾਵਾਂ। ਪਿਆਸ ਨੇ ਵੀ ਬੜਾ ਤੰਗ ਕੀਤਾ, ਪਿਆਸ ਵੀ ਬੜੀ ਲੱਗੀ ਹੈ। ਪਾਣੀ ਦੀ ਖੋਜ ਵਿੱਚ ਰਾਜਾ ਜੰਗਲ ਵਿੱਚ ਭਟਕਣ ਲੱਗ ਪਿਆ। ਲੱਭਦਿਆਂ ਲੱਭਦਿਆਂ ਕੀ ਵੇਖਦਾ ਕਿ ਇੱਕ ਉਹਨੂੰ ਕੁਟੀਆ ਦਿਸਦੀ ਹੈ ਜੰਗਲ ਦੇ ਵਿੱਚ। ਕੁਟੀਆ ਇੱਕ ਆਸ ਬਣ ਗਿਆ ਹੈ ਕਿ ਇੱਥੇ ਕੋਈ ਰਹਿੰਦਾ ਹੋਏਗਾ, ਉਹਦੇ ਕੋਲ ਪਾਣੀ ਹੋਏਗਾ। ਜੇ ਉਹਦੇ ਕੋਲ ਨਾ ਹੋਇਆ ਤਾਂ ਉਹਨੂੰ ਪਾਣੀ ਬਾਰੇ ਪਤਾ ਹੋਏਗਾ ਕਿ ਕਿੱਥੇ ਹੈ। ਮੈਂ ਉਹਦੇ ਕੋਲੋਂ ਜ਼ਿਆਦਾ ਪਾਣੀ ਜਲ ਛਕ ਲੈਂਦਾ ਜਾਂ ਉਹਦੇ ਕੋਲੋਂ ਜਲ ਦੇ ਬਾਰੇ ਪੁੱਛ ਲੈਂਦਾ ਕਿ ਕਿੱਥੇ ਹੈ, ਮੈਨੂੰ ਦੱਸ ਪਾ ਦੇ। ਬੜਾ ਪਿਆਸਾ ਹੈ ਰਾਜਾ। ਘੋੜੇ ਤੋਂ ਹੇਠੋਂ ਉਤਰਿਆ। ਜਿਉਂ ਹੀ ਉਤਰ ਕੇ ਉਸ ਕੁਟੀਆ ਦੇ ਦਰ ਵੱਲ ਨੂੰ ਜਾਣ ਲੱਗਿਆ, ਪਿਆਸ ਨੇ ਇੰਨਾ ਵਿਆਕੁਲ ਕੀਤਾ ਹੋਇਆ ਕਿ ਰਾਜਾ ਉੱਥੇ ਤੱਕ ਪਹੁੰਚ ਨਾ ਸਕਿਆ। ਜਾਂਦਾ ਜਾਂਦਾ ਦਰ ਤੇ ਡਿੱਗ ਗਿਆ। ਅੰਦਰ ਇੱਕ ਸਾਧੂ ਬੈਠਾ, ਉਹ ਰੱਬ ਦੀ ਭਗਤੀ ਕਰਨ ਵਾਲਾ ਹੈ। ਉਹਨੇ ਵੇਖਿਆ ਕਿ ਮੇਰੇ ਦਰ ਤੇ ਆ ਕੇ ਕੋਈ ਡਿੱਗ ਗਿਆ। ਧਿਆਨ ਨਾਲ ਵੇਖਿਆ ਕਿ ਇਹ ਇੱਕ ਰਾਜਾ ਹੈ। ਉੱਠਿਆ, ਉਸਨੇ ਆਪਣੇ ਭਾਂਡੇ ਤੋਂ ਜਲ ਭਰਿਆ ਤੇ ਰਾਜੇ ਦੇ ਮੁਖ ਦੇ ਉੱਪਰ ਕੁਝ ਜਲ ਛਿੜਕਿਆ। ਉਹਨੂੰ ਕੁਝ ਹੋਸ਼ ਆਈ। ਉਹਨੇ ਜਲ ਮੰਗਿਆ ਰਾਜੇ, ਸਾਧੂ ਨੇ ਉਹਨੂੰ ਜਲ ਪਿਲਾ ਦਿੱਤਾ। ਜਦੋਂ ਰਾਜੇ ਨੇ ਜਲ ਛਕ ਲਿਆ, ਰਾਜਾ ਫਿਰ ਉਸ ਸਾਧੂ ਨੂੰ ਕਹਿੰਦਾ, ਕਹਿੰਦਾ ਜੀ ਮੈਂ ਰਾਜਾ ਹਾਂ, ਮੈਂ ਰਸਤਾ ਭਟਕ ਗਿਆ, ਮੈਨੂੰ ਪਿਆਸ ਨੇ ਬੜਾ ਵਿਆਕੁਲ ਕੀਤਾ, ਉਹਦੀ ਖੋਜ ਦੇ ਵਿੱਚ ਮੈਂ ਤੁਹਾਡੇ ਪਾਸ ਨੂੰ ਆਇਆ। ਜਿਉਂ ਹੀ ਘੋੜੇ ਤੋਂ ਉਤਰ ਕੇ ਮੈਂ ਤੁਹਾਡੇ ਕੋਲ ਜਲ ਮੰਗਣ ਦੀ ਕੋਸ਼ਿਸ਼ ਕੀਤੀ, ਯਤਨ ਕੀਤਾ, ਪਰ ਦਰ ਤੇ ਆਉਂਦੇ ਆਉਂਦਿਆਂ ਮੈਂ ਪਿਆਸ ਦੇ ਕਾਰਨ ਵਿਆਕੁਲ ਹੋ ਕੇ ਡਿੱਗ ਗਿਆ। ਮੈਨੂੰ ਮਾਫ ਕਰਿਓ, ਮੈਂ ਤੁਹਾਡੀ ਭਗਤੀ ਵਿੱਚ ਵਿਘਨ ਪਾ ਦਿੱਤਾ। ਤੁਸੀਂ ਭਗਤੀ ਕਰਦੇ ਸੀ ਰੱਬ ਦੀ, ਮੈਨੂੰ ਮਾਫ ਕਰਿਓ, ਮੈਂ ਵਿਘਨ ਪਾ ਦਿੱਤਾ। ਜਦੋਂ ਰਾਜੇ ਨੇ ਸਾਧੂ ਨੂੰ ਇਹ ਗੱਲ ਆਖੀ, ਸਾਧੂ ਅੱਗੋਂ ਕਹਿੰਦਾ, ਕਹਿੰਦਾ ਨਹੀਂ ਨਹੀਂ, ਤੈਂ ਕੋਈ ਵਿਘਨ ਨਹੀਂ ਪਾਇਆ, ਜੇ ਤੂੰ ਮੇਰੇ ਦਰ ਤੇ ਪਿਆਸਾ ਮਰ ਜਾਂਦਾ, ਆਪਣੀ ਜਾਨ ਦੇ ਦਿੰਦਾ, ਮੇਰੇ ਦਰ ਤੇ ਡਿੱਗਿਆ ਪਿਆਸ ਦੇ ਕਾਰਨ, ਮੇਰੀ ਭਗਤੀ ਕਿਹੜੇ ਕੰਮ ਆਣੀ? ਮੇਰੀ ਭਗਤੀ ਤਾਂ ਹੀ ਸਫਲ ਹੈ ਜੇ ਮੇਰੇ ਦਰ ਤੇ ਆਇਆ ਕੋਈ ਲੋੜਵੰਦ ਉਹਦੀ ਲੋੜ ਪੂਰੀ ਕਰ ਸਕਾਂ, ਉਹਦੀ ਸੇਵਾ ਕਰ ਸਕਾਂ। ਤੂੰ ਕੋਈ ਵਿਘਨ ਨਹੀਂ ਪਾਇਆ। ਜੇ ਮੈਂ ਸੋਚ ਕੇ ਬੈਠਾ ਰਹਿੰਦਾ ਕਿ ਮੈਂ ਤਾਂ ਰੱਬ ਦਾ ਨਾਮ ਜਪਦਾ ਹਾਂ, ਜੋ ਆਇਆ ਦਰ ਤੇ ਡਿੱਗਿਆ ਡਿੱਗਿਆ ਰਹਿਣ ਦੇ, ਮੈਨੂੰ ਕੀ ਲੋੜ, ਫਿਰ ਇਸ ਤਰ੍ਹਾਂ ਦੀ ਕਰੀ ਹੋਈ ਭਗਤੀ ਵੀ ਰੱਬ ਦੇ ਦਰ ਤੇ ਮੇਰੀ ਪ੍ਰਵਾਨ ਨਹੀਂ ਸੀ ਹੋਣੀ। ਇਸ ਕਰਕੇ ਮੈਂ ਆਪਣਾ ਉਹ ਸਿਮਰਨ ਛੱਡ ਕੇ ਤੇਰੀ ਸੇਵਾ ਵਿੱਚ ਜੁੜ ਗਿਆ ਕਿ ਇਹ ਵੀ ਜ਼ਰੂਰੀ ਹੈ ਭਾਈ। ਜਿੱਥੇ ਸਿਮਰਨ ਹੈ ਉੱਥੇ ਸੇਵਾ ਵੀ ਜ਼ਰੂਰੀ ਹੈ। ਜੇ ਤੂੰ ਪਿਆਸਾ ਮੇਰੇ ਦਰ ਤੇ ਆਪਣੀ ਜਾਨ ਦੇ ਦਿੰਦਾ, ਤੇਰੇ ਪ੍ਰਾਣ ਨਿਕਲ ਜਾਂਦੇ, ਮੇਰੀ ਭਗਤੀ ਕਿਸੇ ਥਾਂ ਨਹੀਂ ਸੀ ਪੈਣੀ। ਤੂੰ ਕੋਈ ਵਿਘਨ ਨਹੀਂ ਪਾਇਆ, ਤੂੰ ਮੇਰੇ ਦਰ ਤੇ ਆਇਆ ਤੇ ਮੈਂ ਤੇਰੀ ਸੇਵਾ ਕਰਤੀ, ਮੇਰਾ ਫਰਜ਼ ਬਣਦਾ। ਰਹੀ ਗੱਲ ਰਾਜੇ ਦੀ, ਤੂੰ ਰਾਜਾ ਨਾ ਵੀ ਹੁੰਦਾ, ਆਮ ਇਨਸਾਨ ਵੀ ਆ ਜਾਂਦਾ ਮੇਰੇ ਦਰ ਦੇ ਉੱਪਰ, ਮੈਂ ਤਾਂ ਵੀ ਉਹਦੀ ਸੇਵਾ ਕਰਦਾ, ਕਿਉਂਕਿ ਮੇਰਾ ਫਰਜ਼ ਬਣਦਾ ਹੈ। ਜਿੱਥੇ ਮੈਂ ਰੱਬ ਦਾ ਨਾਮ ਜਪਦਾ ਹਾਂ ਉੱਥੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਦਰ ਤੇ ਆਏ ਲੋੜਵੰਦ ਦੀ ਲੋੜ ਪੂਰੀ ਕਰਾਂ, ਉਹਦੀ ਸੇਵਾ ਕਰਾਂ। ਇਹ ਵੀ ਜ਼ਰੂਰੀ ਹੈ।